ਬਿੱਲ ਦੋ ਹਜ਼ਾਰ ਪੱਚੀ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ ਤੇ ਨਕਲੀ ਬੀਜ ਵਾਲਿਆਂ ਦੇ ਉੱਤੇ ਹੁਣ ਸ਼ਿਕੰਜਾ ਕੱਸਿਆ ਜਾਵੇਗਾ।
ਪੰਜਾਬ ਦੇ ਵਿੱਚ ਦੋ ਚੀਜ਼ਾਂ ਤਾਂ ਬੜੇ ਧਿਆਨ ਨਾਲ ਤੁਹਾਨੂੰ ਦੇਖਣੀਆਂ ਪੈਣਗੀਆਂ। ਇਹਨਾਂ ਬਿਨਾਂ ਕਿਸਾਨ ਦਾ ਨਹੀਂ ਸਰ ਸਕਦਾ। ਕਿਸਾਨਾਂ ਲਈ ਵਰਦਾਨ ਬਣੀਆਂ ਸਹਿਕਾਰੀ ਖੇਤਰ ਦੀਆਂ ਸ਼ੂਗਰ ਮਿੱਲਾਂ ਨੂੰ ਬੰਦ ਕਰਾਉਣ ਵਾਸਤੇ ਵੀ ਜੋ ਪ੍ਰਾਈਵੇਟ ਖੇਤਰ ਦੇ ਪੂੰਜੀਪਤੀਆਂ ਨੇ ਜੋ ਸਾਜ਼ਿਸ਼ਾਂ ਰਚੀਆਂ।
ਪੰਜਾਬ ਮੰਤਰੀ ਮੰਡਲ ਦੀ ਗੱਲ ਕਰੀਏ ਤਾਂ ਪੰਜਾਬ ਮੰਤਰੀ ਮੰਡਲ ਦੀ ਕੱਲ ਬੈਠਕ ਹੋਈ ਹੈ। ਇਸ ਬੈਠਕ ਦੇ ਵਿੱਚ ਕਈ ਵਿਚਾਰਾਂ ਹੋਈਆਂ, ਕਾਫੀ ਫੈਸਲੇ ਲਏ ਗਏ, ਜਿਨ੍ਹਾਂ ਦੇ ਵਿੱਚ ਕਈ ਲੋਕਾਂ ਨੂੰ ਰਾਹਤ ਵੀ ਮਿਲਣੀ ਹੈ। ਤੇ ਇਸ ਤੋਂ ਇਲਾਵਾ ਕਿਸਾਨਾਂ ਬਾਰੇ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਕਿ ਬੀਜ ਐਕਟ ਬਿੱਲ ਦੋ ਹਜ਼ਾਰ ਪੱਚੀ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ ਤੇ ਨਕਲੀ ਬੀਜ ਵਾਲਿਆਂ ਦੇ ਉੱਤੇ ਹੁਣ ਸ਼ਿਕੰਜਾ ਕੱਸਿਆ ਜਾਵੇਗਾ।
ਕਾਫੀ ਅਹਿਮ ਬਿੱਲ ਕਹਿ ਸਕਦੇ ਹਾਂ ਆਪਾਂ ਨੂੰ, ਕਾਫੀ ਅਹਿਮ ਫੈਸਲਾ ਕਹਿ ਸਕਦੇ ਹਾਂ ਆਪਾਂ ਨੂੰ, ਕਿਉਂਕਿ ਪੰਜਾਬ ਦੇ ਵਿੱਚ ਨਾ ਤੁਸੀਂ ਦੋ ਚੀਜ਼ਾਂ ਤਾਂ ਬੜੇ ਧਿਆਨ ਨਾਲ ਤੁਹਾਨੂੰ ਦੇਖਣੀਆਂ ਪੈਣਗੀਆਂ। ਇੱਕ ਤਾਂ ਬੀਜ, ਬੀਜ ਕਿਹੋ ਜਿਹਾ ਤੁਹਾਡੀ ਖੇਤਾਂ ਵਿੱਚ ਪਾਇਆ ਜਾ ਰਿਹਾ, ਕਿ ਬੀਜ ਹੀ ਸਹੀ ਨਹੀਂ ਹੈਗਾ ਤਾਂ ਫਿਰ ਉਹਦੀ ਫਸਲ ਵੀ ਸਹੀ ਨਹੀਂ ਹੋਣੀ। ਇੱਕ ਦੂਜੀ ਹੈਗੀ ਆ ਖਾਦ, ਖਾਦ ਤੀਜੀ ਆਪਾਂ ਨਾਲ ਹੋਰ ਜੋੜ ਲਈਏ ਦਵਾਈਆਂ। ਇਹ ਤਿੰਨ ਚੀਜ਼ਾਂ ਜਿਹੜੀਆਂ ਕਿਸਾਨ ਵਾਸਤੇ ਇੰਨੀਆਂ ਅਹਿਮ ਨੇ ਕਿ ਇਹਨਾਂ ਬਿਨਾਂ ਕਿਸਾਨ ਦਾ ਨਹੀਂ ਸਰ ਸਕਦਾ। ਜੇਕਰ ਇਹਨਾਂ ਵਿੱਚ ਥੋੜ੍ਹੀ ਜਿਹੀ ਮਿਲਾਵਟ ਵੀ ਹੋ ਗਈ ਤਾਂ ਸਮਝੋ ਕਿ ਕਿਸਾਨ ਦੀ ਫਸਲ ਤਬਾਹ ਹੋ ਗਈ। ਇਹਨਾਂ ਪ੍ਰਤੀ ਸਰਕਾਰਾਂ ਨੂੰ ਸੋਚਣਾ ਹੀ ਪਵੇਗਾ। ਸ ਅਕਸਰ ਸਰਕਾਰਾਂ, ਕੈਪਟਨ ਕਮਲਜੀਤ ਹੁਣੀ ਕਿਹਾ ਕਰਦੇ ਸੀਗੇ ਕਿ ਜਿਹੜੇ ਲੋਕ ਸਾਨੂੰ ਵੋਟਾਂ ਪਾਉਂਦੇ ਆ ਨਾ ਜੀ, ਉਹ ਲੋਕ ਸਾਡੇ ਤੱਕ ਪਹੁੰਚਣ ਲਈ ਉਹਨਾਂ ਨੂੰ ਕਿੰਨੀ ਮਿਹਨਤ ਕਰਨੀ ਪੈਂਦੀ ਆ, ਸਾਡੇ ਤੱਕ ਪਹੁੰਚ ਨਹੀਂ ਸਕਦੇ ਲੋਕ ਉਹ। ਤੇ ਇਸ ਕਰਕੇ ਜਿਹੜੇ ਲੋਕ ਪੈਸੇ ਵਾਲੇ ਹੁੰਦੇ ਆ ਉਹ ਸਾਡੇ ਤੱਕ ਪਹੁੰਚ ਕੇ ਸਾਤੋਂ ਅਨੇਕਾਂ ਕੰਮ ਕਰਾ ਲੈਂਦੇ ਆ। ਜਿਹੜੇ ਦਵਾਈਆਂ ਵਾਲੇ ਵੱਡੇ ਵੱਡੇ ਲੋਕ ਨੇ, ਇਹ ਸਰਕਾਰਾਂ ਤੱਕ ਪਹੁੰਚ ਸੌਖੀ ਕਰ ਲੈਂਦੇ ਆ ਤੇ ਮੰਤਰੀ ਐਮ ਐਲ ਏ ਇਹਨਾਂ ਨੂੰ ਮਿਲਣ ਵਾਸਤੇ ਵੀ ਤਰਜੀਹ ਦਿੰਦੇ ਆ, ਕਿਉਂਕਿ ਉੱਥੋਂ ਕੁਛ ਨਾਵਾਂ ਮਿਲਦਾ, ਉੱਥੋਂ ਚਾਰ ਪੈਸੇ ਆ ਜਾਂਦੇ ਆ ਕੋਲ ਤੁਹਾਡੀ ਗਰੀਬੀ ਚੱਕਣ ਵਾਸਤੇ। ਤੇ ਜਿਹੜੇ ਆਹ ਖਾਦਾਂ ਵਾਲੇ ਨੇ ਇਹ ਮਿਲ ਲੈਂਦੇ ਆ, ਬੀਜਾਂ ਵਾਲੇ ਨੇ ਇਹ ਮਿਲ ਲੈਂਦੇ ਆ। ਆਪਣਾ ਨਾ ਪੰਜਾਬ ਦੇ ਵਿੱਚ ਕਿਸਾਨਾਂ ਲਈ ਵਰਦਾਨ ਬਣੀਆਂ ਸਹਿਕਾਰੀ ਖੇਤਰ ਦੀਆਂ ਸ਼ੂਗਰ ਮਿੱਲਾਂ ਨੂੰ ਬੰਦ ਕਰਾਉਣ ਵਾਸਤੇ ਵੀ ਜੋ ਪ੍ਰਾਈਵੇਟ ਖੇਤਰ ਦੇ ਪੂੰਜੀਪਤੀਆਂ ਨੇ ਜੋ ਸਾਜ਼ਿਸ਼ਾਂ ਰਚੀਆਂ ਸਰਕਾਰਾਂ ਨਾਲ ਮਿਲ ਕੇ, ਤਬਾਹੀ ਵਾਲੀਆਂ ਸੀਗੀਆਂ ਉਹ ਸਾਜ਼ਿਸ਼ਾਂ, ਜਿਹੜੀਆਂ ਕਿ ਉਹ ਉਸ ਵੇਲੇ ਰਾਜ ਦੇਖੋ ਰੱਖੜਾ ਸ਼ੂਗਰ ਮਿਲ ਸੀਗੀ, ਬਹੁਤ ਕਮਾਲ ਦੀ ਸ਼ੂਗਰ ਮਿਲ ਹੈ ਉਹ, ਅੱਜ ਵੀ ਉਹਦੀ ਮਸ਼ੀਨਰੀ ਹੈਗੀ ਆ, ਬਹੁਤ ਕਮਾਲ ਦੀ। ਬਾਰਾਂ ਸੌ ਦੀ ਕਪੈਸਿਟੀ ਵਾਲੀ ਚੌਵੀ ਸੌ ਤੱਕ ਦੀ ਕਪੈਸਿਟੀ ਪੂਰੀ ਕਰਦੀ ਸੀ ਉਹ। ਤੇ ਨਾਲ ਪਾਤੜਾਂ ਸ਼ੂਗਰ ਮਿਲ ਬਣੀ ਸੀ ਸਹਿਕਾਰੀ ਖੇਤਰ ਵਿੱਚ, ਉਹ ਵੇਚ ਦਿੱਤੀ ਗਈ। ਅਮਲੋਹ ਸ਼ੂਗਰ ਮਿਲ ਬਣੀ ਸੀ ਸਹਿਕਾਰੀ ਖੇਤਰ ਦੇ ਵਿੱਚ, ਉਹ ਵੇਚ ਦਿੱਤੀ ਗਈ। ਧੂਰੀ ਚੱਲਦੀ ਸੀ ਪ੍ਰਾਈਵੇਟ, ਉਸ ਦੀ ਪਰਵਾਹ ਨਹੀਂ ਸੀ ਕਿ ਪਾਤੜਾਂ ਤੇ ਅਮਲੋਹ ਵਾਲਿਆਂ ਨੇ ਇਹੀ ਸਾਜ਼ਿਸ਼ ਰਚੀ ਕਿ ਰੱਖੜਾ ਸ਼ੂਗਰ ਮਿਲ ਅਕਸਰ ਬੰਦ ਹੀ ਕਰ ਦਿੱਤੀ ਗਈ, ਚਲਾਉਣੀ ਬੰਦ ਕਰਤੀ ਗਈ। ਸਰਕਾਰਾਂ ਦੇ ਇਹ ਇਹ ਮਤਲਬ ਕਿ ਰੂਪ ਹੁੰਦੇ ਆ। ਖੇਤੀਬਾੜੀ ਪ੍ਰਤੀ ਸਰਕਾਰਾਂ ਕਿਸਾਨਾਂ ਪ੍ਰਤੀ ਕਿੰਨੇ ਵਧੀਆ ਤਰੀਕੇ ਨਾਲ ਭੁਗਤਦੀਆਂ ਨੇ। ਜਿਹੜਾ ਕੱਲ੍ਹ ਕਾਨੂੰਨ ਬਣਾਇਆ ਨਾ ਜੀ, ਜਿਹੜਾ ਬਿੱਲ ਲੈ ਕੇ ਆਏ ਨੇ ਸੀਡ ਸੋਧ ਬਿੱਲ, ਪੰਜਾਬ ਸੋਧ ਬਿੱਲ ਵੀ, ਜਿਹੜਾ ਬੀਜਾਂ ਦਾ ਸੋਧ ਬਿੱਲ ਦੋ ਹਜ਼ਾਰ ਪੱਚੀ, ਉਹਦੇ ਵਿੱਚ ਇੱਕ ਤਾਂ ਵਧੀਆ ਗੱਲ ਇਹ ਹੋਈ ਆ ਵੀ ਤਿੰਨ ਸਾਲ ਤੱਕ ਸਜ਼ਾ ਹੋ ਸਕਦੀ ਆ।
ਹੂੰ
ਸਜ਼ਾ ਵੈਸੇ ਘੱਟ ਹੈ, ਪਰ ਚਲੋ ਫਿਰ ਵੀ ਤਿੰਨ ਸਾਲ ਬਹੁਤ ਹੁੰਦੀ ਆ। ਪੰਜਾਹ ਲੱਖ ਤੱਕ ਜੁਰਮਾਨਾ ਹੋ ਸਕਦਾ। ਜੁਰਮਾਨਾ ਵੱਧ ਲੱਗਣ ਦਾ ਕਾਰਨ ਇਹ ਆ ਕਿਉਂਕਿ ਜਿਸ ਕਿਸਾਨ ਦੇ ਬੀਜ ਗਲਤ ਪੈਣ ਨਾਲ ਉਸ ਨੂੰ ਘਾਟਾ ਪੈ ਗਿਆ ਤੇ ਉਹ ਘਾਟਾ ਪੂਰਾ ਕਰਨ ਵਾਸਤੇ ਉਹ ਜੁਰਮਾਨਾ ਲਾ ਕੇ ਉਹ ਘਾਟਾ ਪੂਰਾ ਕਰਨ ਦਾ ਇੱਕ ਰਸਤਾ ਲੱਭਿਆ ਪੰਜਾਬ ਸਰਕਾਰ ਨੇ। ਇੱਕ ਇਹ ਵੀ ਫੈਸਲਾ ਕੀਤਾ ਕਿ ਗਰੁੱਪ ਗਰੁੱਪ ਡੀ ਦੀ ਭਰਤੀ ਦੀ ਜਿਹੜੀ ਉਮਰ ਹੈਗੀ ਆ ਉਹ ਪਹਿਲਾਂ ਪੈਂਤੀ ਸਾਲ ਹੁੰਦੀ ਸੀ, ਹੁਣ ਉਹ ਸੈਂਤੀ ਸਾਲ ਕਰ ਦਿੱਤੀ ਗਈ ਆ। ਇਹ ਵੀ ਆਪਣਾ ਹੋਇਆ। ਤੇ ਅਗਲੀ ਗੱਲ ਇਹ ਆ ਕਿ ਜਿਹੜੇ ਪੁਰਾਣੇ ਸਨਅਤੀ ਕਰਜ਼ੇ ਕਰਜ਼ਿਆਂ ਦਾ ਸੀਗਾ ਉਹ ਉਹਨਾਂ ਨੂੰ ਯਕ ਮੁਕਤ ਬਾਰੇ ਯਕਦਮ ਕੁਝ ਵੀ ਲੈ ਦੇ ਕੇ ਨਿਬੇੜਨ ਦਾ ਵੀ ਕੱਲ੍ਹ ਹਰੀ ਝੰਡੀ ਮਿਲ ਗਈ ਆ। ਹੋਰ ਕਈ ਸਾਰੇ ਮੁੱਦੇ ਪਾਸ ਕੀਤੇ ਗਏ ਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।